ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਨਾ ਮਿਲਣ ਵਾਲਿਆਂ ਦੇ ਮੇਲੇ ਲੱਗ ਰਹੇ ਨੇ, ਆਨੰਦ ਆ ਰਹੇ ਨੇ ਜ਼ਿੰਦਗੀ ਦੇ। ਪਹਿਲਾਂ ਵਿੱਕੀ ਆਇਆ, ਫਿਰ ਲੀਲਾ ਆਇਆ, ਹੁਣ ਬਾਈ ਅਮਰਜੀਤ ਬਾਲੀਆਂ ਆ ਰਿਹਾ। ਉਦੋਂ ਬਾਅਦ ਆ ਬਾਈ ਆ ਗਏ ਘਾਬਦਾਂ ਤੋਂ। ਇਹ ਚਲੋ ਮੱਝ ਲੈਣ ਆਏ ਤੇ ਆਪਣੇ ਲਵੇ, ਖਾਲੀ ਨਹੀਂ ਮੋੜੇ, ਮੱਝ ਇਹਨਾਂ ਨੂੰ ਵੀ ਦੇ ਕੇ ਤੋਰਿਆ ਅੱਜ। ਤੇ ਬਹੁਤ ਬਹੁਤ ਧੰਨਵਾਦ ਬਾਈ ਜਿਹੜੇ ਮਿਲਣ ਆਉਂਦੇ ਨੇ, ਬਹੁਤ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਸਾਰੇ ਬਾਈਆਂ ਦਾ ਧੰਨਵਾਦ ਹੈ। ਬਾਕੀ ਅਮਰਜੀਤ ਬਾਈ ਸਪੈਸ਼ਲ ਟਾਈਮ ਕੱਢ ਕੇ ਆਇਆ, ਕਿਉਂਕਿ ਪਸ਼ੂਆਂ ਵਾਲੇ ਬੰਦੇ ਲਵੇ ਟਾਈਮ ਬਹੁਤ ਘੱਟ ਹੁੰਦਾ ਹੈ। ਬਾਈ ਸਪੈਸ਼ਲ ਮਿਲਣ ਆਇਆ ਆਪਾਂ ਨੂੰ, ਵਧੀਆ ਸਾਡੀਆਂ ਮੁਲਾਕਾਤਾਂ ਹੋਈਆਂ, ਆਪਸ ਚ ਗੱਲਾਂ ਬਾਤਾਂ ਕਰੀਆਂ, ਸਾਰਾ ਦੁਪਹਿਰਾ ਲੰਘਿਆ। ਐਂ ਵਿੱਕੀ ਬਾਈ ਸਵੇਰ ਕਾ ਰਿਹਾ ਹੈ, ਹਰਿਆਣਾ ਵੀ ਇਕੱਠਾ ਹੋ ਰਿਹਾ, ਪੰਜਾਬ ਵੀ ਇਕੱਠਾ ਹੋ ਰਿਹਾ, ਬਾਰਡਰ ਏਰੀਆ ਵੀ ਸਾਰਾ ਇਕੱਠਾ ਹੋ ਰਿਹਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਐਂ ਮਿਲਦੇ ਜੁਲਦੇ ਰਿਹਾ ਕਰੋ, ਪਿਆਰ ਬਣਾ ਕੇ ਰੱਖੋ। ਕੁਛ ਨਹੀਂ ਇੱਥੇ ਜ਼ਿੰਦਗੀ ਚੋਂ ਲੈ ਕੇ ਜਾਣਾ, ਜਿਹੜੇ ਜਿਵੇਂ ਆਇਆ ਉਵੇਂ ਹੀ ਵਗ ਜਾਣਾ। ਇਸ ਕਰਕੇ ਵਧੀਆ ਆਪਸ ਚ ਭਾਈਚਾਰਾ, ਪਿਆਰ ਮੁਹੱਬਤ ਬਣਾ ਕੇ ਰੱਖਿਆ ਕਰੋ, ਕੋਈ ਲੜਾਈ ਪੜਾਈਆਂ ਤੋਂ ਬਚੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।